ਅਗਲੀ ਗੱਲ ਕਰੀਏ ਇਹਨਾਂ ਦੀ ਕੋਈ ਇੱਕ ਹੋਰ ਚੁਣੌਤੀ ਦੇ ਬਾਰੇ, ਲੁਧਿਆਣਾ ਜ਼ਿਮਨੀ ਚੋਣ। ਕਹਿੰਦੇ ਜਦੋਂ ਸੱਤਾਧਾਰੀ ਚੋਣ ਮੈਦਾਨ ਦੇ ਵਿੱਚ ਨਿੱਤਰੇ ਸੀਗੇ, ਉਦੋਂ ਉਹਨਾਂ ਨੂੰ ਲੱਗਦਾ ਸੀਗਾ ਵੀ ਸਾਰਾ ਮੇਲਾ ਮਿੱਤਰਾਂ ਦਾ ਹੀ ਹੈ, ਪਰ ਜਦੋਂ ਲੋਕਾਂ ਦੇ ਕੋਲੇ ਗਏ, ਜਦੋਂ ਉੱਥੇ ਸੰਘਰਸ਼ੀਲ ਜਥੇਬੰਦੀਆਂ ਦੇ ਬਾਰੇ ਜੋ ਜਿਵੇਂ ਉਹਨਾਂ ਨੇ ਪਿੜ ਮੱਲੇ ਹੋਏ ਨੇ, ਦਸ ਤੋਂ ਬਾਰਾਂ ਤੋਂ ਵੱਧ ਯੂਨੀਅਨ ਇਸ ਟਾਈਮ ਵਿਰੋਧ ਕਰ ਰਹੀਆਂ ਨੇ ਵੱਖ-ਵੱਖ ਦਿਨਾਂ ਦੇ ਦੌਰਾਨ ਸਰਕਾਰ ਦਾ, ਕਹਿੰਦੇ ਸਵਾਲ ਵੱਡਾ ਇਹ ਪੈਦਾ ਹੋ ਗਿਆ ਵੀ ਵੋਟਰ ਦੇ ਬਾਰੇ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ। ਭਾਜਪਾ ਆਪਦਾ ਜ਼ੋਰ ਲਾ ਰਹੀ ਹੈ, ਕਾਂਗਰਸ ਆਪਦਾ ਜ਼ੋਰ ਲਾ ਰਹੀ ਹੈ, ਆਮ ਆਦਮੀ ਪਾਰਟੀ ਆਪਦਾ ਜ਼ੋਰ ਲਾ ਰਹੀ ਹੈ, ਵੋਟਰ ਕਿਹਦੇ ਪਾਲੇ 'ਚ ਭੁਗਤਣਗੇ ਜੀ?
ਹਾਂ ਪ੍ਰਵੀਨ ਜੀ, ਹਾਲਤ ਇਹ ਬਣੀ ਹੋਈ ਹੈ ਕਿ ਲੁਧਿਆਣਾ ਦੇ ਵਿੱਚ ਇਸ ਗਰਮੀ ਦੇ ਵਿੱਚ ਵੀ ਉਮੀਦਵਾਰ ਤਾਂ ਉਮੀਦਵਾਰ, ਪਾਰਟੀਆਂ ਦੇ ਲੀਡਰ ਵੀ ਪੂਰਾ ਪਸੀਨਾ ਬਹਾ ਰਹੇ ਨੇ।
ਹੂੰ ਜੀ। ਹੂੰ।
ਅੱਜ ਤਾਂ ਮਤਲਬ ਕਿ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਜਾਇਆ ਹੈ ਲੁਧਿਆਣੇ, ਸੋ ਬੇਸ਼ੱਕ ਭਾਰਤ ਭੂਸ਼ਣ ਆਸ਼ੂ ਤਾਂ ਵੀ ਨਹੀਂ ਆਏ ਉੱਥੇ।
ਜੀ ਜੀ।
ਸੋ ਕਾਂਗਰਸ ਦਾ ਕਲੇਸ਼ ਤਾਂ ਖਾਸਾ ਬੜਾ ਹੈ, ਹੈ ਨਾ।
ਹੂੰ ਹੂੰ। ਹਾਂਜੀ ਹਾਂਜੀ ਬਿਲਕੁਲ।
ਤੇ ਦੋ ਵਾਰ ਪਹਿਲਾਂ ਘਰੇ ਵੀ ਆਏ ਰਾਜਾ ਵੜਿੰਗ ਦਾ, ਤਾਂ ਵੀ ਨਹੀਂ ਆਏ ਭਾਰਤ ਭੂਸ਼ਣ ਆਸ਼ੂ।
ਹੂੰ
ਫਿਰ ਬਘੇਲ ਹੋਣੀ ਮਨਾ ਕੇ ਵੀ ਲੈ ਕੇ ਗਏ ਸੀ ਇੱਕ ਵਾਰ ਰਾਜਾ ਵੜਿੰਗ ਨੂੰ।
ਹੂੰ ਹੂੰ।
ਚਲੋ, ਪਰ ਜਿਹੜੇ ਲੁਧਿਆਣੇ ਦੇ ਵਿੱਚ ਇਸ ਮੌਕੇ ਸਥਿਤੀ ਹੈ ਉਮੀਦਵਾਰਾਂ ਦੇ ਨਾਲ, ਉਹਨਾਂ ਦੀ ਪਾਰਟੀਆਂ ਦੇ ਆਕਾ ਲੀਡਰ, ਪ੍ਰਮੁੱਖ ਲੀਡਰ ਪੂਰੇ ਜ਼ੋਰ ਅਜ਼ਮਾਇਸ਼ ਕਰ ਰਹੇ ਨੇ ਇਸ ਗਰਮੀ 'ਚ ਵੀ।
ਜੀ ਜੀ।
ਲੀਡਰ ਚੁਸਤ ਨਜ਼ਰ ਆ ਰਹੇ ਨੇ, ਵੋਟਰ ਬਹੁਤ ਸੁਸਤ ਨਜ਼ਰ ਆ ਰਹੇ ਆ।
ਹੂੰ।
ਇਹ ਗਰਮੀ ਦੀ ਬਹੁਤ ਮਾਰ ਹੈ ਤੇ ਇਹਦਾ ਹੀ ਅਸਰ ਜਾਊਗਾ। ਘੱਟ ਵੋਟ ਕਿਹਨੂੰ ਫਾਇਦਾ ਦੇ ਜੂ, ਕਿਹਨੂੰ ਨੁਕਸਾਨ ਦੇ ਜੂ, ਕਹਿ ਨਹੀਂ ਸਕਦਾ।
ਇਹ ਪਤਾ ਨਹੀਂ। ਸਹੀ।
ਜਾਂ ਕਿਹੜਾ ਕੱਢ ਕੇ ਲਿਆਇਆ ਉਸ ਤਪਦੀ ਗਰਮੀ ਦੇ ਵਿੱਚ ਵੀ ਕਿ ਬੈਠੋ ਜੀ ਏਸੀ ਵਾਲੀ ਬੜੀ ਕਾਰ 'ਚ, ਹੈ ਨਾ, ਕਿਹਦੀ ਕਾਰਾਂ ਸਹੀ ਰਹਿ ਗਈਆਂ ਉਹ ਕੰਮ।
ਹੂੰ ਹੂੰ।
ਵੈਸੇ ਜਿਹੜਾ ਇਹ ਖੇਤਰ ਆ ਨਾ, ਇਹ ਬਹੁ ਗਿਣਤੀ ਵਪਾਰੀ ਖੇਤਰ ਹੈ।
ਠੀਕ ਹੈ ਜੀ।
ਔਰ ਇਹ ਇੱਕ ਧਾਰਨਾ ਜੀ ਬਣਾਤੀ ਕਿ ਸਾਡੇ ਸਿਸਟਮ ਜਿਹਨੇ ਕਿ ਇਹ ਜੀ ਵਪਾਰੀ ਦਾ ਮਤਲਬ ਕਿ ਹਿੰਦੂ ਵੋਟਰ, ਜਿਹੜਾ ਬੰਦਾ ਕਾਰੋਬਾਰ 'ਚ ਆ ਗਿਆ ਨਾ, ਉਹ ਸਾਰਾ ਹੀ ਵਪਾਰੀ ਹੈ, ਚਾਹੇ ਉਹ ਕਿਸੇ ਧਰਮ ਦਾ ਹੋਵੇ, ਕੁਛ ਦਾ ਹੋਵੇ, ਫਿਰ ਉਹ ਆਪਣੇ ਵਪਾਰ ਦੇ ਹਿਸਾਬ ਨਾਲ ਮੁਨਾਫਾ, ਪ੍ਰੋਫਿਟ ਐਂਡ ਲਾਸ ਅਕਾਊਂਟ ਹੀ ਦੇਖਦਾ ਉਹ ਫਿਰ।
ਹੂੰ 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 ਹੂੰ। ਸਹੀ ਗੱਲ। ਸਹੀ ਗੱਲ ਹੈ ਬਿਲਕੁਲ।
ਸੋ ਇਸ ਲਈ ਇਹ ਸਾਰੇ ਲੁਧਿਆਣਾ ਪੱਛਮੀ ਦੇ ਖੇਤਰ ਨੇ, ਚਾਹੇ ਕੋਈ ਫੈਕਟਰੀ ਦਾ ਮਾਲਕ ਹੈ, ਚਾਹੇ ਕੋਈ ਸ਼ੋਰੂਮ ਦਾ ਮਾਲਕ ਹੈ, ਚਾਹੇ ਕੋਈ ਦੁਕਾਨ ਦਾ ਮਾਲਕ ਹੈ, ਤੇ ਚਾਹੇ ਉਹਨਾਂ ਨਾਲ ਕੰਮ ਕਰਨ ਵਾਲੇ ਨੇ, ਫਿਰ ਉਹਨਾਂ ਦੀ ਵੀ ਵਿਚਾਰਧਾਰਾ ਉਹੀ ਜੋ ਬਣ ਜਾਂਦੀ ਹੈ।
ਹੂੰ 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 ਜੀ। ਹੂੰ।
ਸੋ ਇਹ ਇਸ ਲਈ ਉਹਨਾਂ ਨੇ ਬਹੁਤ ਸੋਚ ਸਮਝ ਕੇ ਵੋਟ ਪਾਉਣੀ ਹੈ ਤੇ ਕਿਹਨੂੰ ਜਿਤਾਉਣਾ ਕਿਹਨੂੰ ਨਹੀਂ। ਉਹ ਇਹੋ ਜਿਹੇ ਲੋਲੀਪੌਪਾਂ 'ਚ ਨਹੀਂ ਆਉਣ ਵਾਲੇ ਕਿ ਮੰਤਰੀ ਬਣਾ ਦੇਂਗੇ। ਜੇ ਅਗਲੇ ਕਹਿੰਦੇ ਜਦ ਫੰਡ ਦੇ ਕੇ ਹੀ ਕੰਮ ਕਰਾਉਣੇ ਆ, ਫਿਰ ਸਾਨੂੰ ਮੰਤਰੀ ਦਾ ਕੀ ਭਾਅ।
ਸਹੀ ਗੱਲ ਹੈ ਮੰਤਰੀ। ਸਹੀ ਗੱਲ, ਸਹੀ।
ਲੰਘੇ ਤਿੰਨ ਕੁ ਦਿਨ ਪਹਿਲਾਂ
ਹੂੰ ਹੂੰ।
ਸਰਕਾਰ ਦੀਆਂ ਪ੍ਰਮੁੱਖ ਦੋ ਤਿੰਨ ਧਿਰਾਂ ਲੁਧਿਆਣਾ ਪੱਛਮੀ ਦੇ ਪੰਦਰਾਂ ਵੀਹ ਉਦਯੋਗਪਤੀ, ਜਿਹੜੇ ਸਿਰੇ ਦੇ ਉਦਯੋਗਪਤੀ ਨੇ ਇਸ ਖੇਤਰ ਦੇ, ਜਿਹੜੇ ਕਹਿੰਦੇ ਕਿ ਪੂਰਾ ਹਲਕਾ ਚਲਾਉਂਦੇ ਨੇ ਉਹੀ, ਉਹ ਪੰਦਰਾਂ ਵੀਹਾਂ ਦੇ ਅੱਡੋ ਅੱਡ ਘਰੀਂ ਪਹੁੰਚੀ ਸਰਕਾਰ।
ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਬੈਠ ਕੇ ਉਹਨਾਂ ਦੇ ਸਾਲਾਂ ਬੱਧੀ ਰੁਕੇ ਮਸਲੇ ਹੱਲ ਕਰਾਏ। ਕਿਆ ਚੱਕੋ ਆਹ ਸਰਟੀਫਿਕੇਟ ਚਾਹੀਦਾ, ਆਹ ਚਿੱਠੀ ਚਾਹੀਦੀ ਆ, ਆਰਡਰ ਚਾਹੀਦਾ, ਲੈ ਲਓ।
ਹੂੰ ਹੂੰ ਹੂੰ।
ਬਦਲੇ 'ਚ ਆਪਣੇ ਵੋਟਰ, ਆਪਣੇ ਵਰਕਰਾਂ ਨੂੰ, ਆਪਣੇ ਮੁਲਾਜ਼ਮਾਂ ਨੂੰ, ਆਪਣੇ ਫੈਕਟਰੀ ਵਾਲਿਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਮੁਹੱਲੇ ਵਾਲਿਆਂ ਨੂੰ ਲਾਓ ਸੁਨੇਹੇ।
ਹੂੰ।
ਤੇ ਉੱਥੋਂ ਫੰਡ ਵੀ ਮਿਲਿਆ ਹੋਊਗਾ। ਰਵਨੀਤ ਬਿੱਟੂ ਤੜਫੇ ਵੀ ਇਸ ਕਾਰਵਾਈ ਤੇ ਕਿ ਜੀ ਤਾਂ ਹੈ ਉਹ ਭਰਾਵਾ, ਜਦੋਂ ਤੁਸੀਂ ਕਾਂਗਰਸੀ ਤੁਸੀਂ ਵੀ ਇਹੀ ਕੁਛ ਕਰਦੇ ਸੀ ਤੇ ਹੁਣ ਵੀ ਬੀਜੇਪੀ 'ਚ ਰਹਿੰਦੇ, ਜਿੱਥੇ ਤੁਹਾਡਾ ਹੱਥ ਪੈਂਦਾ ਹੋਊ ਤੁਸੀਂ ਉੱਥੇ ਗਏ ਹੋਵੋਗੇ।
ਜੀ ਹੂੰ
ਤਾਂ ਇਹ ਸਭ ਕਰਦੇ ਆ, ਪਰ ਸੱਤਾਧਾਰੀ ਧਿਰ ਕੋਲੇ ਪਾਵਰ ਜ਼ਿਆਦਾ ਹੁੰਦੀ ਹੈ ਤੇ ਉਹ ਪਾਵਰ ਦੀ ਵਰਤੋਂ, ਉਹਦੇ ਕੋਲ ਕੰਮ ਕਰਾਉਣ ਦਾ ਫਾਰਮੂਲਾ ਹੁੰਦਾ ਤੇ ਲੋਕਾਂ ਨੂੰ ਵੀ ਪਤਾ ਹੁੰਦਾ ਕਿ ਇੱਥੋਂ ਤੱਕ ਗੱਲ ਤੁਰੀ ਪ੍ਰਵੀਨ ਜੀ ਕਿ ਜੇ ਆਮ ਚੋਣਾਂ ਦੀ ਬਜਾਏ ਕੱਲੀ ਕੱਲੀ ਸੀਟ ਦੀ ਚੋਣ ਹੋਇਆ ਕਰੇ ਤਾਂ ਲੋਕਾਂ ਦੇ ਕੰਮ ਸ਼ਾਇਦ ਵੱਧ ਹੋ ਜਾਇਆ ਕਰਨ।
ਹਾਂਜੀ ਹਾਂਜੀ। ਹੂੰ ਜੀ ਹੂੰ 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 ਹੂੰ
ਜਲੰਧਰ ਸੀ ਤਾਂ ਸਾਰੀ ਸਰਕਾਰ ਜਲੰਧਰ, ਚੱਬੇ ਵਾਲਾ ਕਿ ਤਾਂ ਸਾਰੀ ਚੱਬੇ ਵਾਲਾ, ਬਰਨਾਲਾ ਜਦੋਂ ਸਾਰੇ ਬਰਨਾਲੇ, ਗਿੱਦੜਬਾਹਾ ਜਦੋਂ ਸਾਰੇ ਗਿੱਦੜਬਾਹਾ।
ਹੂੰ ਹੂੰ
ਸੋ ਐਂ ਜਦੋਂ ਚੋਣਾਂ ਹੁੰਦੀਆਂ ਦੋ ਦੋ ਚਾਰ ਚਾਰ, ਫਿਰ ਲੋਕਾਂ ਦੇ ਕੰਮ ਬਹੁਤ ਹੁੰਦੇ ਆ, ਕੋਈ ਨੰਨਾ ਨਹੀਂ ਕਰਦਾ ਫਿਰ।
ਜੀ ਜੀ
ਤੇ ਪਰ ਜਦੋਂ ਦੂਜੀਆਂ ਚੋਣਾਂ ਹੁੰਦੀਆਂ ਫਿਰ ਕੌਣ ਪੁੱਛਦਾ?
ਹੂੰ
ਕਈ ਵਾਰ ਕਹਿੰਦੇ ਨਾ ਕਿ ਜੇ ਮੁੱਖ ਮੰਤਰੀ ਜੀ ਆ ਰਹੇ ਆ, ਪ੍ਰਧਾਨ ਮੰਤਰੀ ਜੀ ਆ ਰਹੇ, ਸੜਕ ਬਣ ਗਈ, ਫਿਰ ਲੋਕ ਕਹਿੰਦੇ ਸਾਡੇ ਵੀ ਗੇੜਾ ਮਾਰ ਜਾਓ ਜੀ।
ਹੂੰ
ਉਹ ਕੰਮ ਹੈ। ਪਰ ਇਸ ਮੌਕੇ ਆਮ ਆਦਮੀ ਪਾਰਟੀ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਜਿਹੜੀ ਪਹਿਲੇ ਦਿਨ ਮੰਨਦੀ ਸੀ ਕਿ ਝੰਡੀ ਵਾਲੀ ਅਸਾਂ ਜਿੱਤੀ ਬੈਠੇ ਆ ਕੁਸ਼ਤੀ, ਹੁਣ ਉਹ ਫਸ ਗਈ।
ਹੂੰ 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 ਹੂੰ
ਔਰ ਉਹ ਫਸੀ ਸੰਜੀਵ ਅਰੋੜਾ ਦੀ ਕਿਸ਼ਤੀ ਨਹੀਂ ਹੈ, ਉਹ ਕਿਸ਼ਤੀ ਫਸੀ ਹੈ kejriwal ਦੀ।
ਹੂੰ
ਮਕਸਦ ਐਮਐਲਏ ਤੇ ਮੰਤਰੀ ਬਣਾਉਣਾ ਨਹੀਂ ਹੈ, ਮਕਸਦ ਤਾਂ ਰਾਜ ਸਭਾ ਜਾਣਾ,
ਜੀ ਜੀ
ਤੇ ਉਹ ਫਸਦਾ ਨਜ਼ਰ ਆ ਰਿਹਾ। ਸਾਹਮਣੇ ਹੈ ਜਿਹਦੇ ਨਾਲ ਆਹਮੋ ਸਾਹਮਣੇ ਦਾ ਟੱਕਰਾ ਉਹ ਹੈ ਕਾਂਗਰਸ ਦਾ ਉਮੀਦਵਾਰ ਭਾਰਤ ਭੂਸ਼ਣ ਆਸ਼ੂ।
ਹੂੰ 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 ਹੂੰ
ਇਸ ਸਥਿਤੀ ਦੇ ਵਿੱਚ ਜਦੋਂ ਆਪਾਂ ਗੱਲ ਕਰ ਰਹੇ ਹਾਂ, ਕੱਲ ਨੂੰ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ
ਜੀ
ਤੇ ਮੁਕਾਬਲਾ ਹੁਣ ਸਿੱਧਾ ਹੈ ਕਾਂਗਰਸ ਬਨਾਮ ਆਮ ਆਦਮੀ ਪਾਰਟੀ, ਸੰਜੀਵ ਅਰੋੜਾ ਬਨਾਮ ਭਾਰਤ ਭੂਸ਼ਣ ਆਸ਼ੂ।
ਹੂੰ
ਅੱਜ ਸ਼ਾਮ ਨੂੰ ਸੁਖਬੀਰ badal ਨੇ ਰੋਡ ਸ਼ੋਅ ਕੱਢਿਆ,
ਹੂੰ ਹੂੰ ਠੀਕ ਹੈ ਜੀ।
ਠੀਕ ਰਿਹਾ, ਕਿਉਂਕਿ ਜਦੋਂ ਸਾਰੇ ਪੰਜਾਬ ਚੋਂ ਸਾਰਿਆਂ ਨੇ ਕੈਡਰ ਬੁਲਾਇਆ ਹੁੰਦਾ ਤਾਂ ਅਕਾਲੀ ਦਲ ਦਾ ਕੈਡਰ ਵੀ ਸਾਰੇ ਪੰਜਾਬ ਤੋਂ ਹੀ ਆਊਗਾ। ਜਦੋਂ ਵਰਕਰ ਸਾਰੇ ਪੰਜਾਬ ਚੋਂ ਆਉਣ ਤਾਂ ਇੱਥੇ ਵੀ ਉਹ ਅਗਲੇ ਦਿਨ ਸਾਰੇ ਪੰਜਾਬ ਚੋਂ ਆਊਗਾ, ਤਾਂ ਠੀਕ ਠਾਕ ਦਿਖ ਗਿਆ।
ਹੂੰ ਹੂੰ ਹੂੰ
ਉਹ ਚ ਲੁਧਿਆਣਾ ਕਿੰਨਾ ਸੀ ਕਿੰਨੇ ਨਹੀਂ, ਇਹ ਵੱਖਰੀ ਗੱਲ ਹੈ।
ਹੂੰ
ਦਸ ਹਜ਼ਾਰ ਵੋਟ ਬਚਾ ਜਾਵੇ ਅਕਾਲੀ ਦਲ ਬਹੁਤ ਹੈ, ਪਰ ਸੁਖਬੀਰ badal ਪਿਛਲੇ ਤਿੰਨ ਚਾਰ ਦਿਨਾਂ ਤੋਂ ਖਾਸੇ ਸਰਗਰਮ ਨੇ।
ਹੂੰ ਹੂੰ ਜੀ ਜੀ ਬਿਲਕੁਲ।
ਜਿੰਨੀ ਉਹਨਾਂ ਦੀ ਸਰਗਰਮੀ ਵਧੂ, ਜਿੰਨੀ ਵੋਟ ਵਧੂ, ਓਨਾ ਸੰਜੀਵ ਅਰੋੜੇ ਨੂੰ ਝਟਕਾ ਹੈ।
ਹੂੰ
ਹੁਣ ਅਨੁਰਾਗ ਠਾਕਰ ਨੇ ਅੱਜ ਬੀਜੇਪੀ ਲਈ ਰੋਡ ਸ਼ੋਅ ਕੱਢਿਆ। ਦੋ ਦੋ ਮੁੱਖ ਮੰਤਰੀ ਆ ਰਹੇ, ਹੁਣ ਮੈਨੂੰ ਨਹੀਂ ਪਤਾ ਕਿ ਹਿਮਾਚਲ ਹਰਿਆਣੇ ਵਾਲੇ ਮੁੱਖ ਮੰਤਰੀ ਦਾ ਫਾਇਦਾ ਹੋਊਗਾ ਨੁਕਸਾਨ ਹੋਊਗਾ ਬੁਲਾਉਣ ਦਾ, ਹੈ ਨਾ?
ਠੀਕ ਹੈ ਜੀ। ਹੂੰ
ਤੇ ਪਰ ਦਿੱਲੀ ਵਾਲੀ ਰੇਖਾ ਗੁਪਤਾ ਹੈ ਨਾ ਖਾਸਾ ਕੁਛ ਕਰ ਗਈ ਆਪਣੇ ਇਸ ਗੁਪਤਾ ਭਰਾ ਲਈ। ਚਲੋ ਹੁਣ ਉਹ ਤਾਂ ਵੋਟਾਂ ਮੰਗ ਗਏ।
ਹੂੰ
ਹੁਣ ਬੀਜੇਪੀ ਕੱਲ ਤੱਕ ਜਿਹੜੀ ਇਸ ਪੋਜੀਸ਼ਨ ਸੀ ਕਿ ਵੀ ਆਪਾਂ ਜਿੱਤ ਤਾਂ ਨਹੀਂ ਰਹੇ, ਪਰ ਆਪਾਂ ਕਿਹਨੂੰ ਰਾਹ ਰੋਕਣਾ ਉਹ ਫੈਸਲਾ ਕਰੀਏ। ਜੇ ਭਾਰਤ ਭੂਸ਼ਣ ਆਸ਼ੂ ਦੇ ਦਾਅ ਖੇਡਣਾ ਕੀ ਕੱਲ ਨੂੰ ਸਾਡੇ ਕੰਨੀ ਆ ਜਾਊਗਾ?
ਹੂੰ ਹੂੰ
ਜੇ ਸੰਜੀਵ ਅਰੋੜਾ ਕੰਨੀ ਜਾਂਦੇ ਆ ਤਾਂ ਫਿਰ ਠੀਕ ਰਹੂਗਾ ਕਿਤੇ ਜੇ ਭਾਰਤ ਭੂਸ਼ਣ ਆਸ਼ੂ ਦੇ ਬਹਾਨੇ ਕਾਂਗਰਸ ਨਾਲ ਵੀਹ ਸੌ ਸਤਾਈ ਦੀ ਕਰੰਟ ਲੈ ਜਾਵੇ। ਇਸ ਦੁਵਿਧਾ 'ਚ ਸੀ ਜਿਹੜੀ ਬੀਜੇਪੀ ਕਿ ਇੱਧਰ ਜਾਂ ਉੱਧਰ।
ਹੂੰ
ਅੱਜ ਸ਼ਾਮ ਢਲਦਿਆਂ ਢਲਦਿਆਂ ਉਹ ਇਹ ਮੰਨਣ ਲੱਗੀ ਕਿ ਅਸੀਂ ਤਾਂ ਮੁਕਾਬਲੇ 'ਚ ਹਾਂ,
ਹੂੰ।
ਆਪਾਂ ਸੀਟ ਕੱਢ ਸਕਦੇ ਹਾਂ।
ਸਹੀ ਹੈ।
ਸੋ ਹੁਣ ਸਵਾਲ ਇਹ ਹੈ ਕਿ ਕੱਲ ਨੂੰ ਆਖਰੀ ਦਿਨ ਜਨਤਕ ਚੋਣ ਪ੍ਰਚਾਰ ਦਾ, ਉਸ ਤੋਂ ਬਾਅਦ ਇੱਕ ਦਿਨ ਲੁਕਵੇਂ ਚੋਣ ਪ੍ਰਚਾਰ ਦਾ, ਤੇ ਉੱਨੀ ਨੂੰ ਵੋਟਾਂ ਪੈ ਜਾਣੀਆਂ।
ਹੂੰ ਹੂੰ ਹੂੰ
ਕੀ ਇਹ ਆਉਂਦੇ ਦੋ ਦਿਨਾਂ 'ਚ ਬੀਜੇਪੀ ਇਸ ਆਮੋ ਸਾਹਮਣੇ ਦੇ ਮੁਕਾਬਲੇ ਨੂੰ ਤਿਕੋਣਾ ਬਣਾ ਸਕਦੀ ਹੈ?
ਹੂੰ। ਹੂੰ।
ਤੇ ਅਕਾਲੀ ਦਲ ਦੀ ਪੋਜੀਸ਼ਨ ਇੰਨੀ ਹੋ ਕਿ ਮੇਸ਼ਿੰਦਰ ਗਰੇਵਾਲ ਜਿੰਨੀ ਵੋਟ ਲੈ ਕੇ ਜਾਂਦੇ ਹੋ, ਉਹ ਤੋਂ ਵਧਾਉਂਦੇ ਹੋ ਕਿ ਘਟਾਉਂਦੇ ਹੋ? ਸੋ ਇਸ ਲਈ ਇਹ ਤਿੰਨ ਧਿਰਾਂ ਸਿੱਧੀਆਂ ਨੇ, ਫੈਸਲਾ ਲੁਧਿਆਣੇ ਦੇ ਵੋਟਰਾਂ ਦੇ ਹੱਥ ਹੈ।
ਜੀ।
ਕੋਈ ਪੰਜਾਬ ਦਾ ਮੁੱਦਾ ਨਹੀਂ, ਕੋਈ ਲੋਕਾਂ ਦਾ ਮੁੱਦਾ ਨਹੀਂ, ਕੋਈ ਕਿਸੇ ਜਿਹੀ ਗੱਲ ਨਹੀਂ, ਇਹ ਮੇਰਾ ਹਲਕਾ ਜੀ, ਇਹ ਬਾਹਰੀ ਜੀ, ਕੁੱਲ ਮਿਲਾ ਕੇ ਦਿੱਲੀ ਬਨਾਮ ਪੰਜਾਬ ਦਾ ਮੁੱਦਾ ਸਭ ਤੋਂ ਵੱਧ ਹਾਵੀ ਹੈ ਇਸ ਸਮੇਂ ਲੁਧਿਆਣੇ 'ਚ।